ਨਹੀਂ, ਉਹਨਾਂ ਉਹ ਜੀ ਥੋੜ੍ਹੇ ਜਿਹੇ ਨਾ ਥੋੜ੍ਹੇ ਜਿਹੇ ਹੋਰ ਹਿਸਾਬ ਦੇ ਬੰਦੇ ਆ ਉਹ। ਉਹਨਾਂ ਨੇ ਉਹ ਕਹਿੰਦੇ ਵੀ ਥੋੜ੍ਹਾ ਖੁਸ਼ੀ ਗਮੀ ਤੋਂ ਉੱਪਰ ਰਿਹਾ ਕਰੋ, ਕੋਈ ਨਹੀਂ, ਇਹ ਇਹ ਚਲੋ ਗੁਰੂ ਮਹਾਰਾਜ ਦੀ ਕਿਰਪਾ ਵਾ, ਚਲੋ ਉਹਨਾਂ ਦਾ ਸ਼ੁਕਰ ਕਰੋ ਤੁਸੀਂ ਵਾਹਿਗੁਰੂ ਦਾ ਵੀ ਜਿਹਨਾਂ।
ਜੀ। ਅ, ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੀ ਗੱਲ ਭਾਈ ਅੰਮ੍ਰਿਤਪਾਲ ਦੇ ਫਾਦਰ ਸਾਹਿਬ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ ਹਾਂਜੀ
ਅ, ਭਾਈ ਸਾਹਿਬ ਜੀ, ਆਪ ਜੀ ਦਾ Lokan Di Awaaz Tv channel ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਡਿਬਰੂਗੜ੍ਹ ਤੁਸੀਂ ਹੁਣ ਭਾਈ ਅੰਮ੍ਰਿਤਪਾਲ ਦੀ ਹੁਣੀ ਮੁਲਾਕਾਤ ਕਰਕੇ ਆਏ ਹੋ,
ਹੂੰ।
ਤੇ ਜਿਸ ਤਰ੍ਹਾਂ ਮੈਂਬਰ ਆਫ ਪਾਰਲੀਮੈਂਟ ਬਣਨ ਤੋਂ ਬਾਅਦ ਭਾਈ amritpal singh ਨੂੰ ਜਦੋਂ ਤੁਸੀਂ ਮਿਲੇ ਹੋ, ਉਹਨਾਂ ਦਾ ਹੌਸਲਾ, ਉਹਨਾਂ ਦਾ ਕੀ ਹਾਲ ਸੀਗਾ ਜੀ?
ਉਹ ਜੀ ਹਮੇਸ਼ਾ ਪਹਿਲਾਂ ਤੋਂ ਹੀ ਚੜ੍ਹਦੀ ਕਲਾ 'ਚ ਰਹਿੰਦੇ ਸੀ, ਹੁਣ ਵੀ ਉਹ ਚੜ੍ਹਦੀ ਕਲਾ 'ਚ ਸੀ, ਉਹਨਾਂ ਦੀ ਸਾਰੀ ਟੀਮ ਚੜ੍ਹਦੀ ਕਲਾ 'ਚ ਆ।
ਜੀ। ਜੀ।
ਤੇ ਤੇ ਇਸ ਕਰਕੇ ਉਹਨਾਂ ਨੇ ਸੰਗਤਾਂ ਦਾ, ਆਪਣੇ ਖਡੂਰ ਸਾਹਿਬ ਦੇ ਹਲਕੇ ਦਾ, ਬਾਕੀ ਜਿਹੜੇ ਜਿੰਨੇ ਵੀ ਜਿੱਥੋਂ ਜਿੱਥੋਂ ਵੀ ਉਹਨਾਂ ਨੂੰ ਲੋਕਾਂ ਨੇ ਸਪੋਰਟ ਕੀਤੀ, ਉਹਨਾਂ ਦਾ ਉਹਨਾਂ ਨੇ ਬਹੁਤ ਧੰਨਵਾਦ ਕੀਤਾ ਤਹਿ ਦਿਲ ਤੋਂ।
ਜੀ।
ਤੇ ਉਹਨਾਂ ਨੇ ਇਹ ਕਿਹਾ ਵੀ ਜਦੋਂ ਵੀ ਮੈਨੂੰ ਮੌਕਾ ਮਿਲੂਗਾ ਲੋਕਾਂ ਦੀ ਸੇਵਾ 'ਚ ਵਿਚਰਨ ਦਾ, ਮੈਂ ਵੱਧ ਤੋਂ ਵੱਧ ਉਹਨਾਂ ਦੇ ਜਿਹੜੇ ਮਸਲੇ ਆ ਪੰਜਾਬ ਦੇ ਨਸ਼ਿਆਂ ਦੇ ਖਿਲਾਫ ਵੱਡੀ ਜੰਗ ਜਿਹੜੀ ਆ ਉਹ ਉਹ ਵਿੱਢਾਂਗੇ।
ਜੀ। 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 ਜੀ ਜੀ। ਭਾਈ ਤਰਸੇਮ ਸਿੰਘ ਜੀ, ਜਦੋਂ ਤੁਸੀਂ ਅਹ, ਪਹੁੰਚੇ ਉੱਥੇ, ਜਿਸ ਤਰ੍ਹਾਂ ਪਿਛਲਾ ਸਮਾਂ ਸੀਗਾ, ਜੇਲ੍ਹ ਪ੍ਰਸ਼ਾਸਨ ਦਾ ਰਵੱਈਆ ਉਸ ਸਮੇਂ ਦਾ ਤੇ ਅੱਜ ਦਾ ਸਮੇਂ ਦਾ ਕੁਝ ਫਰਕ ਹੈਗਾ?
ਹੂੰ। ਹਾਂ, ਥੋੜ੍ਹਾ ਬਹੁਤਾ ਫਰਕ ਆ, ਲੇਕਿਨ ਪਹਿਲਾਂ ਤੋਂ ਵੀ ਜੇਲ੍ਹ ਪ੍ਰਸ਼ਾਸਨ ਦਾ ਰਵੱਈਆ ਤਕਰੀਬਨ ਕਈ ਬਹੁਤਾ ਜ਼ਿਆਦਾ ਇੰਨਾ ਮਾੜਾ ਨਹੀਂ ਰਿਹਾ ਕਦੀ ਵੀ।
ਜੀ ਜੀ।
ਤੇ ਤੇ ਹੁਣ ਥੋੜ੍ਹਾ ਜਿਹਾ
ਨਹੀਂ, ਜਿਵੇਂ ਪਿੱਛੇ ਭੁੱਖ ਹੜਤਾਲ ਰੱਖਣ ਦੀ ਅ, ਲੋੜ ਪੈ ਗਈ ਸੀ ਇਸ ਤਰ੍ਹਾਂ।
ਆਹ ਨਹੀਂ, ਉਹ ਚਲੋ ਕੁਛ ਜਿਹੜੀਆਂ ਪ੍ਰੋਬਲਮ ਆਉਂਦੀਆਂ ਹੀ, ਪਰ ਠੀਕ ਹੈ, ਸਾਡੇ ਜਦੋਂ ਅਸੀਂ ਮੁਲਾਕਾਤ ਕਰਦੇ ਰਹੇ ਤਕਰੀਬਨ ਠੀਕ ਜਿਹਾ ਹੀ ਹੈ।
ਜੀ ਜੀ।
ਕੱਲ੍ਹ ਠੀਕ ਹੈ ਕਿ ਅੱਗੇ ਨੂੰ ਕਾ ਕਾਫੀ ਫਰਕ ਹੈ। ਉਹਨਾਂ ਨੂੰ ਵੀ ਇਸ ਗੱਲ ਦੀ ਪਤਾ ਤਾਂ ਹੈਗਾ ਵੀ ਇਹ ਬੰਦੇ ਇੱਦਾਂ ਦੇ ਕੋਈ ਕ੍ਰਿਮੀਨਲ ਨਹੀਂ ਗੇ।
ਜੀ।
ਤੇ
ਭਾਈ ਸਾਹਿਬ ਜੀ, ਜਦੋਂ ਤੁਸੀਂ ਅਮ, ਭਾਈ ਅੰਮ੍ਰਿਤਪਾਲ ਨੂੰ ਮਿਲੇ ਹੈਗੇ, ਜਿੱਤ ਦਾ ਪਤਾ ਤਾਂ ਉਹਨਾਂ ਨੂੰ ਪਹਿਲਾਂ ਹੀ ਲੱਗ ਚੁੱਕਿਆ ਸੀਗਾ, ਪਰ ਜਦੋਂ ਪਰਿਵਾਰਕ ਮੈਂਬਰ ਘਰ ਦੇ ਜਿੱਤ ਹੋਣ ਤੋਂ ਬਾਅਦ ਪਹਿਲੀ ਵਾਰੀ ਮਿਲੇ ਹੈਗੇ ਆ, ਤੇ ਭਾਈ ਅੰਮ੍ਰਿਤਪਾਲ ਨੂੰ ਕਿਵੇਂ ਲੱਗਿਆ?
ਹਾਂਜੀ ਹਾਂਜੀ। ਨਹੀਂ, ਉਹਨਾਂ ਉਹ ਜੀ ਥੋੜ੍ਹੇ ਜਿਹੇ ਨਾ ਥੋੜ੍ਹੇ ਜਿਹੇ ਹੋਰ ਹਿਸਾਬ ਦੇ ਬੰਦੇ ਆ ਉਹ। ਉਹਨਾਂ ਨੇ ਉਹ ਕਹਿੰਦੇ ਵੀ ਥੋੜ੍ਹਾ ਖੁਸ਼ੀ ਗਮੀ ਤੋਂ ਉੱਪਰ ਰਿਹਾ ਕਰੋ, ਕੋਈ ਨਹੀਂ, ਇਹ ਇਹ ਚਲੋ ਗੁਰੂ ਮਹਾਰਾਜ ਦੀ ਕਿਰਪਾ ਵਾ, ਚਲੋ ਉਹਨਾਂ ਦਾ ਸ਼ੁਕਰ ਕਰੋ ਤੁਸੀਂ ਵਾਹਿਗੁਰੂ ਦਾ ਵੀ ਜਿਨ੍ਹਾਂ ਨੇ ਇੰਨਾ ਪਿਆਰ ਸਤਿਕਾਰ ਸੰਗਤਾਂ ਦਾ।
ਜੀ।
ਤੇ ਮੈਂ ਤੇ ਮੈਂ ਤੇ ਚੜ੍ਹਦੀ ਕਲਾ 'ਚ ਹੀ ਹਾਂ।
ਜੀ।
ਠੀਕ ਹਾਂਜੀ।
ਜੀ ਜੀ। ਬ- ਭਾਈ ਸਾਹਿਬ ਜੀ, ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਦਾ ਬਾਹਰ ਆਉਣ ਦਾ ਪ੍ਰਤੀਕਰਨ ਜਿਹੜਾ ਸਾਰ ਕਿਸ ਤਰ੍ਹਾਂ ਚੱਲ ਰਿਹਾ ਹੈਗਾ?
ਨਹੀਂ, ਉਹ ਜੀ ਚਲੋ ਇਹ ਤਾਂ ਹੁਣ ਸਰਕਾਰਾਂ 'ਤੇ ਡਿਪੈਂਡ ਕਰਦਾ ਜਾਂ ਕੋਈ ਕਾਨੂੰਨ ਦੀ ਕੀ, ਉਹ ਉਹਦੇ ਬਾਰੇ 'ਚ ਨਹੀਂ ਉਹਨਾਂ ਨੇ ਕੁਛ ਕਿਹਾ। ਉਹਨੇ ਕਿਹਾ ਕੋਈ ਕੋਈ ਨਹੀਂ, ਜਿੱਦਾਂ ਅੱਗੇ ਹੋਊਗਾ ਦੇਖੀ ਜਾਊਗੀ, ਇਹਦੀ ਕੋਈ ਕਾਹਲੀ ਨਹੀਂ, ਅਜੇ ਕਲੀਅਰ ਨਹੀਂ ਇਹ ਤੇ ਹੁਣ ਸਰਕਾਰ ਨੇ, ਪੰਜਾਬ ਸਰਕਾਰ ਨੇ ਜਾਂ ਸੈਂਟਰ ਸਰਕਾਰ ਨੇ ਫੈਸਲਾ ਲੈਣਾ ਕੀ ਕਰਨਾ।
ਜੀ ਜੀ। ਅੱਛਾ ਜੀ, ਕੋਈ ਗੱਲ ਕਲੀਅਰ ਨਹੀਂ ਹੈਗੀ। ਹੂੰ ਹੂੰ ਹੂੰ।
ਹੂੰ।
ਅਹ ਭਾਈ ਤਰਸੇਮ ਸਿੰਘ ਜੀ, ਜਿਸ ਤਰ੍ਹਾਂ ਵਕੀਲ ਇਮਾਨ ਸਿੰਘ ਹੈਗੇ ਨੇ, ਆਪਣੇ ਵਕੀਲ ਜਿਹੜੇ ਹੈਗੇ ਨੇ, ਤੇ ਭਾਈ ਅੰਮ੍ਰਿਤਪਾਲ ਦੀ ਜਿਹੜੀ ਰਿਹਾਈ ਦਾ ਕੋਈ ਪ੍ਰੋਸੀਜਰ ਉਹਨਾਂ ਨੇ ਤੁਹਾਡੀ ਗੱਲਬਾਤ ਉਹਨਾਂ ਨਾਲ ਹੋਈ ਹੋਵੇ ਕਿਸ ਤਰ੍ਹਾਂ ਦੀ?
ਹਾਂਜੀ ਹਾਂਜੀ। ਨਹੀਂ ਨਹੀਂ, ਅਜੇ ਅਜੇ ਕੋਈ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਹੋਈ। ਉਹ ਪਿੱਛੇ ਜਿਹੀ ਪਟੀਸ਼ਨ ਉਹ ਰਾਜਵਿੰਦਰ ਬੈਂਸ ਨੇ ਪਾਈ ਸੀ ਜਦੋਂ ਪਹਿਲਾਂ ਪਰੋਲ ਵਾਸਤੇ, ਉਦੋਂ ਹੀ ਹੁਣ ਮੇਰੇ ਖਿਆਲ ਉਹ ਜੇ ਕੁਛ ਹੋਵੇਗਾ ਤੇ ਉਹ ਸਾਰਾ ਸਾਹਿਬ ਅਸਿਸਟ ਕਰਨਗੇ ਤੇ ਉਹ ਬੈਂਸ ਸਾਹਿਬ ਹੀ ਕਰਨਗੇ
ਜੀ। ਹੂੰ ਹੂੰ
ਜੇ ਕੋਈ ਲੋੜ ਪਈ ਤੇ।
ਜੀ
ਅਜੇ ਅਜੇ ਕੋਈ ਅਜੇ ਕੋਈ ਇੱਦਾਂ ਦਾ ਪ੍ਰੋਸੀਜਰ
ਜੀ।
ਨਹੀਂ।
ਭਾਈ ਤਰਸੇਮ ਸਿੰਘ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਵੀ ਇੱਕ ਪਾਸੇ ਆਪਾਂ ਗੱਲ ਇਹ ਵੇਖਦੇ ਹਾਂ ਵੀ ਰਾਜਦੇਵ ਸਿੰਘ ਖਾਲਸਾ ਸਾ ਅੰਮ੍ਰਿਤਪਾਲ ਦੇ ਵਕੀਲ ਉਹ ਹੈਗੇ ਨੇ ਜਾਂ ਭਾਈ ਅਮਾਨ ਸਿੰਘ ਨੇ?
ਨਹੀਂ, ਅਜੇ ਤੇ ਜੀ ਕੀ ਉਹਨਾਂ ਦੇ ਖਾਲੀ ਸਲਾਹਕਾਰ ਹੀ ਸੀਗੇ, ਬਾਕੀ ਅਜੇ ਵਕੀਲ ਤੇ ਕੋਈ ਕੇਸ ਸ਼ੁਰੂ ਹੋਇਆ ਹੀ ਨਹੀਂ ਹੈ ਜੀ, ਅਜੇ ਕੋਈ ਕੇਸ ਦੀ।
ਅੱਛਾ, ਫਿਲਹਾਲ ਵਕੀਲ ਇਮਾਨ ਸਿੰਘ ਹੀ ਹੈਗੇ ਨੇ।
ਨਹੀਂ, ਅਜੇ ਅਮਾਨ ਸਿੰਘ ਵੀ ਚਲੋ ਸ਼ੁਰੂ ਤੋਂ ਉਹਨਾਂ ਦੇ ਜੋ ਵਾਰਸ ਪੰਜਾਬ ਜਥੇਬੰਦੀ ਦੇ ਲੀਗਲ ਐਡਵਾਈਜ਼ਰ ਹੈਗੇ ਕਰਕੇ, ਬਾਕੀ ਬਾਕੀ ਅਜੇ ਉਹਨਾਂ ਨੇ ਕੋਈ ਵੀ ਕੇਸ ਜਿਹੜਾ ਵਾ ਅੱਗੇ ਮੂਵ ਨਹੀਂ ਕੀਤਾ ਕਿਸੇ ਪਾਸੇ।
ਜੀ ਜੀ।
ਠੀਕ ਹੈ।
ਭਾਈ ਤਰਸੇਮ ਸਿੰਘ ਜੀ, ਜਿਸ ਤਰ੍ਹਾਂ ਕੰਗਣਾ ਰਣੌਤ ਦਾ ਬਿਆਨ ਸੀ ਕਿ ਪੰਜਾਬੀਆਂ ਨੇ ਦੋ ਖਾਲਿਸਤਾਨੀਆਂ ਨੂੰ ਜਿਤਾ ਕੇ ਪੰਜਾਬ ਦਾ ਮਾਹੌਲ ਕਹਿੰਦੇ ਖਤਰੇ 'ਚ ਪਾਤਾ, ਉਸ ਤੇ ਤੁਹਾਡਾ ਕੀ ਕਹਿਣਾ?
ਇਹ ਜੀ ਜਿੱਦਾਂ ਕੰਗਣਾ ਰਣੌਤ ਵਰਗੇ ਬਿਨਾਂ ਬ੍ਰੇਕ ਤੋਂ ਬੋਲੀ ਜਾਂਦੇ ਆ ਕਿਸਾਨਾਂ ਦੇ ਖਿਲਾਫ, ਲੋਕਾਂ ਪੰਜਾਬੀਆਂ ਨੂੰ ਬਦਨਾਮ ਕਰਦੇ ਆ, ਇਹ ਮਾਹੌਲ ਤੇ ਮੇਰੇ ਕੋਲ ਲੱਗਦਾ ਇਹ ਖਰਾਬ ਕਰ ਰਿਹਾ ਸਭ ਤੋਂ ਵੱਡਾ।
ਹੂੰ ਹੂੰ
ਹਾਂ ਹਾਂ ਤੇ ਪੰਜਾਬ ਦੇ ਲੋਕ ਜਿਹੜਾ ਹੋਣਾ ਜਿਹੜਾ ਨਸ਼ਿਆਂ ਦੇ ਕਹਿਰ ਨਾਲ ਪੰਜਾਬ ਬਰਬਾਦ ਹੋ ਰਿਹਾ, ਜਾਂ ਇਹੋ ਜਿਹੇ ਬਿਆਨ ਜਿਹੜੇ ਇਹਨਾਂ ਨੇ ਉਦੋਂ ਕਿਸਾਨੀ ਅੰਦੋਲਨ 'ਚ ਵੀ ਇੱਦਾਂ ਦੇ ਬਹੁਤ ਦੇਖ ਕੇ ਤੇ ਸਾਡੇ ਖਿਲਾਫ ਜਿਹੜੀ ਨਫ਼ਰਤ ਆ ਉਹ ਬੜੀ ਜ਼ਾਹਰ ਕੀਤੀ ਹੈ, ਤੇ ਤੇ ਉਹਦਾ ਹੀ ਇਹ ਪ੍ਰਤੀਕਰਮ ਇਹ ਹੈ।
ਹੂੰ
ਇਹਨਾਂ ਨੂੰ ਵੀ ਥੋੜ੍ਹਾ ਬੋਲਣ ਲੱਗਿਆਂ ਸੋਚਣਾ ਚਾਹੀਦਾ ਕਿ ਸਹੀ ਕਿ ਜ਼ਿੰਮੇਵਾਰ ਉਹਦੇ 'ਤੇ ਹਾਂ ਤੇ ਸਾਨੂੰ ਇਹ ਇਹ ਸਹੀ ਕੋਈ ਭਾਸ਼ਾ ਵਰਤਣੀ ਚਾਹੀਦੀ ਹੈ।
ਹੂੰ
ਫਿਰ ਜਦੋਂ ਜਿਹੋ ਜਿਹਾ ਤੁਸੀਂ ਕਰੋਗੇ ਉਹਦਾ ਫਿਰ ਪ੍ਰਤੀਕਰਮ ਫਿਰ ਫਿਰ ਸੋਚਦੇ ਕਿ ਇਹ ਲੋਕ ਠੀਕ ਨਹੀਂ ਕਰਦੇ, ਪਰ ਕਸੂਰ ਸਾਰਾ ਇਹਨਾਂ ਦਾ ਵਾ ਜੀ।
ਜੀ ਜੀ ਹੂੰ ਹੂੰ
ਹਾਂਜੀ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਘਟਨਾ ਵਾਪਰੀ ਸੀ ਥੱਪੜ ਵਾਲੀ, ਤੇ ਉਸ ਤੇ ਤੁਹਾਡਾ ਕੀ ਕਹਿਣਾ?
ਹਾਂਜੀ ਹਾਂਜੀ। ਨਹੀਂ, ਉਹ ਤੇ ਉਹੀ ਹੈ ਕਿ ਜਿਹੜੇ ਜਿੱਦਾਂ ਦਾ ਇਹਨਾਂ ਨੇ ਸਾਡੇ ਲੋਕਾਂ ਪ੍ਰਤੀ ਨਫ਼ਰਤ ਦਾ ਪ੍ਰਗਟਾਵਾ ਕਰਦੇ ਆ, ਸਾਨੂੰ ਬਿਨਾਂ ਲੋੜ ਤੋਂ ਬਦਨਾਮ ਕਰਦੇ ਆ, ਤੇ ਫਿਰ ਉਹ ਉਹਨਾਂ ਚੀਜ਼ਾਂ 'ਚੋਂ ਇਹ ਚੀਜ਼ਾਂ ਨਿਕਲਦੀਆਂ ਜੀ।
ਹੂੰ ਹੂੰ ਭਾਈ ਤਰਸੇਮ ਸਿੰਘ ਜੀ, ਲਾਸਟ ਸਵਾਲ ਹੈਗਾ ਕਿ ਭਾਈ ਅੰਮ੍ਰਿਤਪਾਲ ਨੇ ਜੋ ਸੰਵਿਧਾਨ ਦੀ ਸਹੁੰ ਚੁੱਕਣੀ ਹੈ
ਹਾਂਜੀ।
ਤੇ ਉਹ ਸਹੁੰ ਕਦੋਂ ਤੱਕ ਸੰਭਵ ਹੋ ਸਕਦੀ ਚੁੱਕਣ ਵਾਲੀ?
ਉਹ ਜੀ ਸਰਕਾਰਾਂ ਜਾਂ ਲੋਕ ਸਭਾ ਜੋ ਸਪੀਕਰ ਆ ਜਾਂ ਕੋਈ ਉੱਥੇ ਜਿਹੜੀ ਅਥਾਰਟੀ ਹੋਊਗੀ, ਉਹ ਉਹਨਾਂ 'ਤੇ ਡਿਪੈਂਡ ਕਰਦਾ ਜੀ, ਉਹ ਕਿੱਦਾਂ ਉਹਨਾਂ ਨੂੰ ਬਾਹਰ ਲਿਆ ਕੇ ਚੁਕਾਉਂਦੇ ਆ, ਕੀ ਕਰਦੇ ਆ।
ਭਾਈ ਸਾਹਿਬ ਜੀ, ਜਿਸ ਤਰ੍ਹਾਂ ਕੇਂਦਰ ਸਰਕਾਰ ਦੇ ਵੱਲੋਂ ਤੁਹਾਨੂੰ ਕੋਈ ਮੈਸੇਜ ਵਗੈਰਾ ਮਿਲਿਆ ਹੋਵੇ, ਕੋਈ ਗੱਲਬਾਤ ਹੋਈ ਹੋਵੇ?
ਨਹੀਂ ਨਹੀਂ, ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ ਸਾਡੀ, ਨਾ ਕਿਸੇ ਕਿਸੇ ਸਰਕਾਰ ਨਾਲ ਨਹੀਂ ਹੋਈ।
ਠੀਕ ਹੈ, ਹਾਂਜੀ, ਠੀਕ।
ਅੱਛਾ ਜੀ। ਇੱਕ ਭਾਈ ਸਰਬਜੀਤ ਸਿੰਘ ਨੇ ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇੱਕ ਉਹਨਾਂ ਨੇ ਬਿਆਨ ਦਿੱਤਾ ਸੀਗਾ, ਕਹਿੰਦੇ ਵੀ ਜੋ ਅਮਰੀਕਾ ਦੇ ਜਸਪ੍ਰੀਤ ਸਿੰਘ ਵਕੀਲ ਹੈਗੇ ਨੇ, ਕਹਿੰਦੇ ਵੀ ਉਹ ਸਾਡੀ ਜਿਹੜੀ ਮਦਦ ਪੂਰੀ ਰਿਹਾਈ ਵਾਸਤੇ ਉਹ ਸਾਡੀ ਕਰਨਗੇ।
ਹਾਂਜੀ ਹਾਂਜੀ, ਕੋਈ ਵੀ ਜਿਹੜਾ ਜੀ ਸਾਡੀ ਕੋਈ ਮਦਦ ਕਰੂਗਾ, ਅਸੀਂ ਉਹਦੇ ਧੰਨਵਾਦੀ ਕਿ ਜਿਹੜਾ ਕਿਤੇ ਵੀ ਬੈਠ ਕੇ ਕੋਈ ਇਸ ਮਸਲੇ 'ਚ ਜਿਹੜੇ ਬੇਕਸੂਰ ਨੌਜਵਾਨ ਸਾਡੇ ਅੰਦਰ ਬੰਦ ਆ, ਉਹਨਾਂ ਨੂੰ ਬਾਹਰ ਨਿਕਲਣ ਵਾਸਤੇ ਕੋਈ ਹੈਲਪ ਕਰਦਾ, ਤੇ ਅਸੀਂ ਸਾਰਿਆਂ ਦੇ, ਜੇ ਕਿਸੇ ਕੰਟਰੀ 'ਚੋਂ ਵੀ ਹੋਵੇ ਜਾਂ ਇੱਥੇ ਇੰਡੀਆ 'ਚੋਂ ਵੀ ਹੋਵੇ, ਅਸੀਂ ਸਾਰਿਆਂ ਦੇ ਧੰਨਵਾਦੀ ਹਾਂ।
ਹੂੰ ਹੂੰ ਭਾਈ ਸਾਹਿਬ ਜੀ, ਜਿਸ ਤਰ੍ਹਾਂ ਬੰਦੀ ਸਿੰਘ ਹੈਗੇ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਇਹ ਟੋਟਲ ਬੰਦੀ ਸਿੰਘ ਕਿੰਨੇ ਹੈਗੇ ਨੇ
ਉਹ ਦਸ ਜਾਣੇ ਆ ਜੀ, ਦਸ।
ਭਾਈ ਅੰਮ੍ਰਿਤਪਾਲ ਨੂੰ ਮਿਲਾ ਕੇ ਜੀ?
ਹਾਂਜੀ, ਮਿਲਾ ਕੇ ਦਸ ਜਾਣੇ।
ਹੁਣ ਤੁਹਾਡੀ ਮੁਲਾਕਾਤ ਸਾਰਿਆਂ ਨਾਲ ਹੋਈ ਹੈ ਜਾਂ ਇਕੱਲੇ ਭਾਈ ਅੰਮ੍ਰਿਤਪਾਲ ਨਾਲ ਹੋਈ ਹੈ?
ਨਹੀਂ, ਸਾਡੀ ਚਾਰ ਪੰਜ ਜਣਿਆਂ ਨਾਲ ਹੋ ਗਈ ਸੀ ਤੇ ਬਾਕੀ ਕੁਛ ਕੁਛ ਰਹਿ ਗਏ।
ਅੱਛਾ, ਕੁਛ ਰਹਿ ਗਏ।
ਉਹ ਕੁਛ ਬੰਦੇ ਇੱਕ ਹੋਰ ਨੂੰ ਮਿਲਣ ਵਾਸਤੇ ਆਏ ਸੀ, ਕੁਛ ਕੰਮ ਸੀ, ਉਹ ਮਿਲ ਗਏ ਥੋੜ੍ਹਾ ਦੋ ਕੁ ਮਿੰਟ ਵਾਸਤੇ। ਬਾਕੀ ਇਹਨਾਂ ਦੇ ਦੋ ਤਿੰਨ ਬੰਦਿਆਂ ਨਾਲ ਸਾਡੀ ਹੋ ਗਈ।
ਅੱਛਾ, ਉਹਦੇ 'ਚ ਕੋਈ ਸਮੇਂ ਦੀ ਪ੍ਰੋਬਲਮ ਹੋ ਜਾਂਦੀ ਹੈ ਜਾਂ ਮਤਲਬ ਕਿ ਇਸ ਪਾਸੇ ਕਿਤੇ ਰੱਖੇ ਹੁੰਦੇ ਸਾਈਡ, ਕੁਝ ਮਿਲਣ ਵਾਸਤੇ ਸਮੇਂ ਦੀ ਪ੍ਰੋਬਲਮ ਹੁੰਦੀ ਹੈ ਜਾਂ?
ਹਾਂਜੀ, ਨਹੀਂ ਨਹੀਂ, ਉਹ ਇੱਕ ਤੇ ਉਹ ਹੈਗਾ ਨਾ ਪ੍ਰੋਸੀਜਰ ਹੈ ਨਾ ਕਿ ਜਿਹੜਾ ਬੰਦੇ ਦੇ ਕੋਈ ਫੈਮਿਲੀ ਰਿਲੇਟਡ ਹੀ ਮਿਲ ਸਕਦੇ ਨਾ, ਤੇ ਤੇ ਉਹ ਕਿਸੇ ਵੇਲੇ।
ਅੱਛਾ ਜੀ, ਅੱਛਾ, ਫਿਲਹਾਲ ਰਿਲੇਟਡ ਵੀ ਮਿਲ ਸਕਦੇ ਆ।
ਹਾਂ ਹਾਂ, ਹਾਂਜੀ ਹਾਂਜੀ
ਠੀਕ ਹੈ।
ਹਾਂਜੀ।
ਸੋ ਦੋਸਤੋ, ਮੇਰੇ ਨਾਲ ਭਾਈ amritpal singh ਜੀ ਦੇ ਫਾਦਰ ਸਾਹਿਬ ਹੈਗੇ ਸੀਗੇ ਭਾਈ ਤਰਸੇਮ ਸਿੰਘ ਜੀ, ਜਿਨ੍ਹਾਂ ਨੇ ਮੁਲਾਕਾਤ ਅਜੇ ਹਾਲੇ ਕੱਲ੍ਹ ਹੀ ਕਰਕੇ ਆਏ ਨੇ ਡਿਬਰੂਗੜ੍ਹ ਜੇਲ੍ਹ 'ਚ।
ਹਾਂ ਹਾਂ ਹਾਂ, ਧੰਨਵਾਦ ਜੀ, ਧੰਨਵਾਦ। ਠੀਕ ਹੈ, ਠੀਕ ਹੈ।
ਸੋ ਕਹਿੰਦੇ ਨੇ ਵੀ ਉਹਨਾਂ ਦਾ ਹੌਸਲਾ ਬਿਲਕੁਲ ਬੁਲੰਦ ਹੈ, ਚੜ੍ਹਦੀ ਕਲਾ ਦੇ ਵਿੱਚ ਹੈਗੇ। ਸੋ ਦੋਸਤੋ, ਮੇਰੇ ਨਾਲ ਭਾਈ amritpal singh ਦੇ ਫਾਦਰ ਸਾਹਿਬ ਭਾਈ ਤਰਸੇਮ ਸਿੰਘ ਜੀ ਫੋਨ ਲਾਈਨ ਤੇ ਹੈਗੇ ਸੀਗੇ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਨਾਲੇ ਆਪਣੇ ਕਮੈਂਟ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।